Samana ਟਰੈਫਿਕ ਪੁਲਿਸ 1 ਅਗਸਤ ਤੋਂ ਜਿਹੜੇ ਨਵੇਂ ਕਾਨੂੰਨ ਲਾਗੂ ਹੋ ਰਹੇ ਹੈ ਪੰਜਾਬ ਦੇ ਵਿੱਚ, ਜਿਸ ਦੇ ਵਿੱਚ ਜਿਹੜਾ ਮੋਟਰਸਾਈਕਲ 18 ਸਾਲ ਤੋਂ ਘੱਟ ਉਮਰ ਦਾ ਬੱਚਾ ਹੈ ਚਲਾਊਗਾ ਔਰ ਕਾਰ ਚਲਾਊਗਾ, ਉਸ ਦੇ ਮਾਤਾ ਪਿਤਾ ਦੇ ਖਿਲਾਫ ਪਰਚਾ ਦਰਜ ਹੋਵੇਗਾ ਔਰ 25,000 ਰੁਪਏ ਜੁਰਮਾਨਾ ਹੋਵੇਗਾ। ਇਸ ਦੇ ਲਈ ਟਰੈਫਿਕ ਪੁਲਿਸ ਦੇ ਅਧਿਕਾਰੀ ਸਕੂਲਾਂ 'ਚ ਜਾ ਕੇ ਲੋਕਾਂ ਨੂੰ ਵੀ ਜਾਗਰੂਕ ਕਰ ਰਹੇ ਹੈ, ਬੱਚਿਆਂ ਨੂੰ ਵੀ ਜਾਗਰੂਕ ਕਰ ਰਹੇ ਹੈ, ਸਕੂਲਾਂ ਦੇ ਅਧਿਆਪਕਾਂ ਨੂੰ ਵੀ, ਪ੍ਰਿੰਸੀਪਲ ਨੂੰ ਵੀ ਹਦਾਇਤਾਂ ਕੀਤੀਆਂ ਗਈਆਂ ਵੀ ਸਕੂਲ ਦੇ ਵਿੱਚ ਕੋਈ ਵੀ ਬੱਚਾ 18 ਸਾਲ ਤੋਂ ਲਾਇਸੈਂਸ ਨਹੀਂ ਹੈ ਤਾਂ ਲੈ ਕੇ ਨਾ ਆਵੇ। ਤੇ ਨਵੇਂ ਟਰੈਫਿਕ ਕਾਨੂੰਨ ਆਏ ਹੈ, ਉਸ ਦੇ ਬਾਰੇ ਵਿਸਤਾਰ ਤੋਂ ਸਮਝਾਇਆ ਜਾ ਰਿਹਾ ਹੈ ਟਰੈਫਿਕ ਪੁਲਿਸ ਵੱਲੋਂ। 1 ਅਗਸਤ ਕੇ ਬਾਅਦ ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਹੈ। ਸਾਈਕਲ ਚਲਾਓ, ਤੰਦਰੁਸਤ ਰਹੋ, ਤੁਹਾਡੇ ਗੋਡੇ ਜ਼ਿੰਦਗੀ ਭਰ ਠੀਕ ਰਹਿਣਗੇ। ਔਰ ਮਾਪਿਆਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਮਾਂ-ਬਾਪ ਵੀ ਆਪਣੇ ਬੱਚਿਆਂ ਨੂੰ ਜਿਹੜੇ 18 ਸਾਲ ਤੱਕ ਘੱਟ ਉਮਰ ਦੇ ਹੈ, ਉਹਨੂੰ ਬਾਈਕ ਨਾ ਦੇਣ, ਕਾਰ ਨਾ ਦੇਣ, ਕਿਉਂਕਿ ਬੱਚੇ ਤੁਹਾਡੀ ਜਿੰਦ ਜਾਨ ਹੁੰਦੇ ਹੈ। ਬੱਚਿਆਂ ਨੂੰ ਵੀ ਚਾਹੀਦਾ ਕਿ ਆਪਣੇ ਮਾਂ-ਬਾਪ ਦੇ ਜਿਹੜੇ ਮਾਂ-ਬਾਪ ਸਮਝਾਉਂਦੇ ਹੈ, ਉਹਨਾਂ ਦੀ ਗੱਲਾਂ ਨੂੰ ਮੰਨਣ ਔਰ ਉਹਨਾਂ ਦੇ ਕਹੇ ਮੁਤਾਬਕ ਜਾਂ ਸਕੂਲ ਦੇ ਵਾਹਨ ਦੇ ਵਿੱਚ ਆਉਣ ਜਾਂ ਆਪਣੀ ਸਾਈਕਲ ਲੈ ਕੇ ਆਉਣ, ਤਾਂ ਕਿ ਕੋਈ ਹਾਦਸਾ ਸੜਕਾਂ ਤੇ ਜਿਸ ਤਰ੍ਹਾਂ ਹਾਦਸੇ ਹੋ ਰਹੇ ਹੈ, ਉਹਨਾਂ ਵਿੱਚ ਕਮੀ ਲਿਆਈ ਜਾ ਸਕੇ।
ਸਰ, ਇਹ ਨਵੇਂ ਕਾਨੂੰਨ ਆਏ ਨੇ ਦੋ, ਅੰਡਰ ਏਜ ਦੇ ਤੇ ਜਿਹੜਾ 18 ਸਾਲ ਤੋਂ ਘੱਟ ਦਾ ਬੱਚਾ ਹੈ, ਉਹ ਫੋਰ ਵੀਲਰ, ਟੂ ਵੀਲਰ ਜੇ ਚਲਾਊਗਾ ਤਾਂ ਉਹ 'ਤੇ ਬਣਦੀ ਕਾਰਵਾਈ ਹੋਊਗੀ ਤੇ 25,000 ਦਾ ਜੁਰਮਾਨਾ, 25,000 ਦਾ ਜੁਰਮਾਨਾ ਤੇ 3 ਸਾਲ ਦੀ ਸਜ਼ਾ। ਜੇ ਇਹਨਾਂ ਦੇ ਫਾਦਰ ਦੇ ਨਾਂ ਤੇ ਆ ਤਾਂ ਫਾਦਰ ਨੂੰ ਸਜ਼ਾ ਹੋਊਗੀ, ਜਾਂ ਕਿਸੇ ਆਂਢੀ ਗੁਆਂਢੀ ਦਾ ਤਾਂ ਉਹਨੂੰ ਸਜ਼ਾ ਹੋਊ, ਜਿਹਦੇ ਨਾਂ ਤੇ ਗੱਡੀ ਦੀ ਕਾਪੀ ਆ। ਹਾਂਜੀ, ਹੋਰ ਸਰ?
ਜਿਸ ਤਰ੍ਹਾਂ ਇਹ ਬੱਚੇ ਲੈ ਕੇ ਆਉਂਦੇ ਹੈ, ਮਤਲਬ ਬੁਲਟ ਲੈਂਦਾ, ਕੋਈ ਕਾਰ ਲੈ ਕੇ ਆਉਂਦਾ, ਇਹਨਾਂ ਦੇ ਖਿਲਾਫ ਕਾਰਵਾਈ ਫਿਰ 1 ਤਾਰੀਖ 10 ਬਾਅਦ ਸ਼ੁਰੂ ਹੋਣੀ ਹੈ?
1 ਤਰੀਕ ਤੋਂ ਸ਼ੁਰੂ ਹੋ ਜੂਗੀ ਜੀ ਕਾਰਵਾਈ।
ਠੀਕ ਹੈ।
ਹਾਂਜੀ।
ਫਿਲਹਾਲ ਇਹਨਾਂ ਨੂੰ ਸਮਝਾਇਆ ਜਾ ਰਿਹਾ ਹੈ?
ਹਾਂਜੀ, ਵਾਰਨਿੰਗ ਕਰਕੇ ਛੱਡਿਆ ਜਾ ਰਿਹਾ।
ਫਿਲਹਾਲ ਛੱਡਿਆ ਜਾ ਰਿਹਾ।
ਹਾਂਜੀ, ਹਾਂਜੀ।
ਸਕੂਲ ਮੁਖੀਆਂ ਨੂੰ ਲਿਖਤੀ ਆਰਡਰ ਦਿੱਤੇ ਤੁਸੀਂ?
ਹਾਂਜੀ, ਸੈਮੀਨਾਰ ਲਾ ਰਹੇ ਹਾਂ ਜੀ ਸਕੂਲਾਂ 'ਚ ਜਾ ਕੇ। ਅੱਜ ਵੀ ਗਏ ਸੀਗੇ ਸਕੂਲ 'ਚ, ਪ੍ਰੀਮੀਅਰ ਸਕੂਲ 'ਚ ਗਏ ਸੀਗੇ, ਬਾਬਾ ਬੰਦਾ ਸਿੰਘ ਬਹਾਦਰ ਸਕੂਲ 'ਚ ਗਏ ਸੀ। ਉੱਥੇ ਸੈਮੀਨਾਰ ਲਾ ਕੇ ਬੱਚਿਆਂ ਨੂੰ ਸਮਝਾਇਆ ਗਿਆ ਕਾਨੂੰਨਾਂ ਬਾਰੇ।
ਠੀਕ ਹੈ।
ਜਿਹੜੇ ਨਵੇਂ ਕਾਨੂੰਨ ਆਏ ਨੇ ਜੀ।
ਸਰ, ਗੁਰਮੀਤ ਕੌਰ।
ਹਾਂ।
ਸਰ, ਬਹੁਤ ਅੱਛੀ ਐਫਰਟ ਹੈ ਜੀ। ਸਭ ਤੋਂ ਪਹਿਲਾਂ ਤਾਂ ਇਹ ਸਾਡੀ ਜਿਹੜੇ ਪੰਜਾਬ ਗਵਰਨਮੈਂਟ ਆ ਉਸ ਦੀ, ਕਿਉਂਕਿ ਜਿਹੜੀ ਜਾਨ ਹੈ ਉਹ ਬਹੁਤ ਕੀਮਤੀ ਹੈ ਤੇ ਖਾਸ ਤੌਰ ਤੇ ਜਿਹੜੇ ਬੱਚੇ ਨੇ, ਅੱਜ ਕੱਲ੍ਹ ਹਰੇਕ ਮਾਂ-ਬਾਪ ਕੋਲ ਇੱਕ ਜਾਂ ਦੋ ਦੋ ਬੱਚੇ ਨੇ ਤੇ ਉਹਨਾਂ ਦੀ ਜਾਨ ਓਨੀ ਹੀ ਕੀਮਤੀ ਹੈ। ਸਾਡੇ ਲਈ ਵੀ ਉਹ ਓਨੇ ਹੀ ਕੀਮਤੀ ਨੇ ਸਕੂਲ ਟੀਚਰਸ ਲਈ ਬੱਚੇ, ਜਿੰਨੇ ਕਿ ਮਾਂ-ਬਾਪ ਲਈ ਨੇ। ਤੇ ਇਹ ਬਿਲਕੁਲ ਸਹੀ ਹੈ ਕਿ 18 ਸਾਲ ਤੋਂ ਘੱਟ ਬੱਚਿਆਂ ਨੂੰ ਜਿਹੜੇ ਹੈ ਉਹ ਵਹੀਕਲ ਜਿਹੜੇ ਨਹੀਂ ਦੇਣੇ ਚਾਹੀਦੇ ਤੇ ਸਟ੍ਰਿਕਟਲੀ ਗਵਰਨਮੈਂਟ ਨੂੰ ਚਾਹੀਦਾ ਕਿ ਇਹਦੇ ਉੱਤੇ ਜਿਹੜਾ ਹੈ ਕਾਬੂ ਪਾਉਣਾ ਚਾਹੀਦਾ, ਕਿਉਂਕਿ ਕਈ ਵਾਰ ਪੇਰੈਂਟਸ ਜਿਹੜੇ ਹੁੰਦੇ ਨੇ ਉਹ ਬੱਚਿਆਂ ਨੂੰ ਕਹਿ ਦਿੰਦੇ ਨੇ ਕਿ ਲਓ ਤੁਸੀਂ ਮਾਰਕੀਟ ਚੱਲ ਜਾਓ, ਸਕੂਲ ਚੱਲ ਜਾਓ, ਸਕੂਲ ਵੈਨ ਨਹੀਂ ਲਗਵਾਉਂਦੇ ਉਹ ਥੋੜ੍ਹੇ ਜਿਹੇ ਪੈਸੇ ਬਚਾਉਣ ਦੀ ਖਾਤਰ, ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਉਹ ਕਿੰਨੀ ਕੀਮਤੀ ਜਾਨ ਜਿਹੜੀ ਆ ਉਹ ਬੱਚਿਆਂ ਦੀ ਗਵਾ ਰਹੇ ਨੇ।
ਸੋ ਮੈਂ ਆਪਣੇ ਜਿਹੜੇ ਸਕੂਲ ਦੇ ਪ੍ਰਿੰਸੀਪਲ ਸਾਹਿਬਾਨ ਨੇ ਸਾਰੇ ਸਕੂਲਾਂ ਦੇ, ਉਹਨਾਂ ਨੂੰ ਵੀ ਇਹ ਬੇਨਤੀ ਕਰਨਾ ਚਾਹਾਂਗੀ ਕਿ ਪਲੀਜ਼ ਇਹ ਸਟ੍ਰਿਕਟਲੀ ਜਿਹੜਾ ਰੂਲ ਆ ਉਸ ਨੂੰ ਫੋਲੋ ਕੀਤਾ ਜਾਵੇ ਕਿ ਜਿਨ੍ਹਾਂ ਬੱਚਿਆਂ ਦੇ ਲਰਨਿੰਗ ਲਾਇਸੈਂਸ ਜਾਂ ਉਹਨਾਂ ਕੋਲ ਪਰਮਾਨੈਂਟ ਲਾਇਸੈਂਸ ਨਹੀਂ ਹੈ ਤੇ ਉਹਨਾਂ ਨੂੰ ਜਿਹੜੇ ਵਹੀਕਲ ਨੇ ਉਹਨਾਂ ਬੱਚਿਆਂ ਨੂੰ ਨਾ ਅਲਾਉਡ ਕੀਤਾ ਜਾਵੇ। ਤੇ ਮੇਰੀ ਹੱਥ ਜੋੜ ਕੇ ਪੇਰੈਂਟਸ ਨੂੰ ਵੀ ਬੇਨਤੀ ਹੈ ਕਿ ਪਲੀਜ਼ ਉਹ ਆਪਣੇ ਬੱਚਿਆਂ ਨੂੰ ਕੀਮਤੀ ਸਮਝਦੇ ਹੋਏ, ਉਹਨਾਂ ਦੀਆਂ ਜਾਨਾਂ ਨੂੰ ਅਨਮੋਲ ਸਮਝਦੇ ਹੋਏ ਆਪਣੇ ਬੱਚਿਆਂ ਨੂੰ ਵਹੀਕਲਸ ਦੇ ਉੱਤੇ 18 ਸਾਲ ਤੋਂ ਵਿਦਆਊਟ ਲਾਇਸੈਂਸ ਜਿਹੜਾ ਉਹਨਾਂ ਨੂੰ ਨਾ ਭੇਜਿਆ ਜਾਵੇ ਤਾਂ ਕਿ ਅਸੀਂ ਜਿਹੜੀਆਂ ਸੜਕ ਦੁਰਘਟਨਾਵਾਂ ਨੇ ਉਹਨਾਂ ਨੂੰ ਰੋਕ ਸਕੀਏ।
ਠੀਕ ਹੈ,
thank you sir.
Balkar ਜੀ, ਹੋ ਗਏ ਜੀ 35 ਕੁ ਸਾਲ ਹੋ ਗਏ ਜੀ, ਬਹੁਤ ਵਧੀਆ ਸਿਹਤ ਆ।
ਸਿਹਤ ਠੀਕ ਹੈ ਤੁਹਾਡੀ?
ਹਾਂ, ਗੋਡੇ ਗੋਡੇ ਐਨ ਸਹੀ ਨੇ ਜੀ।
ਗੋਡੇ ਬਿਲਕੁਲ ਠੀਕ ਹੈ?
ਹਾਂ ਜੀ।
ਜਿਹੜੇ ਮੋਟਰਸਾਈਕਲ ਚਲਾਉਂਦੇ ਆ ਆਈਟਮ?
ਹਾਂ, ਉਹ ਤੇ ਭਾਰੀ ਹੋ ਰਹੇ ਨੇ ਜੀ।
ਗੋਡੇ ਭਾਰੀ ਹੋ ਰਹੇ ਉਹਨਾਂ ਦੇ।
ਹਾਂਜੀ ਹਾਂਜੀ।
ਕਿਆ ਕਹੋਗੇ ਉਹ ਜਿਹੜੇ ਬੱਚੇ ਅੱਜ ਕੱਲ੍ਹ ਚਲਾਉਂਦੇ ਆ?
ਹਾਂ।
ਕੀ ਕਹੋਗੇ ਉਹਨਾਂ ਨੂੰ ਜਿਹੜੇ ਮੋਟਰਸਾਈਕਲ ਕਾਰ ਨੂੰ ਚੱਲਦੇ ਆ ਆਈਟਮ?
ਹਾਂ ਜੀ, ਉਹ ਬੱਚੇ ਜਿਹੜੇ ਚਲਾ ਰਹੇ ਨੇ ਅੱਜ ਕੱਲ੍ਹ ਮੋਟਰਸਾਈਕਲ ਸਵੇਰੇ ਸਵੇਰੇ, ਕਿੰਨੀ ਵਧੀਆ ਟੈਪਸ ਕਰਦੇ ਨੇ।
ਸਾਈਕਲ ਤੇ ਆਉਣਾ।
ਹਾਂ, ਸਾਈਕਲ ਠੀਕ ਰਹਿੰਦਾ, ਸਿਹਤ ਵਾਸਤੇ ਵੀ ਵਧੀਆ, ਖਰਚੇ ਵਾਸਤੇ ਵੀ ਵਧੀਆ।
ਪੈਸੇ ਹੀ ਬਚਦੇ ਹੈ।
ਪੈਸੇ ਵੀ ਬਚਦੇ ਨੇ, 100 ਰੁਪਿਆ ਰੋਜ਼ ਦਾ ਬਚਦਾ ਹੀ ਆ। ਵਾਹ ਜੀ।
ਚਤਵੰਤ ਕੁਮਾਰੀ। ਦੇਖੋ ਜੀ, ਸਰਕਾਰ ਦਾ ਇਹ ਬਹੁਤ ਵਧੀਆ ਫੈਸਲਾ ਹੈਗਾ, ਇਹ ਇੱਦਾਂ ਹੋਣਾ ਚਾਹੀਦਾ ਹੈ। ਆਮ ਜ਼ਿਆਦਾਤਰ ਐਕਸੀਡੈਂਟ ਦੇਖਦੇ ਹਾਂ ਆਪਾਂ ਤਾਂ ਛੋਟੇ ਬੱਚਿਆਂ ਤੋਂ ਹੀ ਜ਼ਿਆਦਾ ਐਕਸੀਡੈਂਟ ਹੁੰਦੇ ਨੇ, ਨਾਲ ਵੱਡਿਆਂ ਦਾ ਵੀ ਨੁਕਸਾਨ ਕਰਦੇ ਨੇ ਉਹ। ਆਮ ਦੇਖਦੇ ਹਾਂ ਆਪਾਂ ਹੁਣ ਸਕੂਲਾਂ 'ਚ ਵੀ ਅਤੇ ਜਨਤਕ ਥਾਵਾਂ 'ਤੇ ਵੀ, ਅਤੇ ਆਪਣਾ ਜਿਹੜਾ ਪ੍ਰਸ਼ਾਸਨ ਹੈ ਬੜਾ ਜਾਗਰੂਕ ਕਰ ਰਿਹਾ ਲੋਕਾਂ ਨੂੰ। ਇਹਦੇ ਵਾਸਤੇ ਹੋਰ ਵੀ ਉਪਰਾਲਾ ਕਰਨਾ ਚਾਹੀਦਾ ਹੈ।
ਤੁਸੀਂ ਵੀ ਇੱਕ ਮੰਨ ਲਓ ਮਾਪੇ ਹੋ, ਤੁਸੀਂ ਕੀ ਅਪੀਲ ਕਰਦੇ ਹੋ ਵੀ ਬੱਚੇ ਦੀ ਜਾਨ, ਬੱਚੇ ਕੀ ਆਪਣਾ ਕਿੰਨਾ ਕੀਮਤੀ ਹੁੰਦਾ ਹੈ?
ਦੇਖੋ ਜੀ, ਆਪਣੇ ਨਾਲੋਂ ਵੱਧ ਜਾਨ ਪਿਆਰੀ ਬੱਚਿਆਂ ਦੀ ਹੁੰਦੀ ਹੈ ਆਪਾਂ ਨੂੰ। ਪਹਿਲੀ ਗੱਲ ਤਾਂ ਆਪਾਂ ਨੂੰ ਆਪਣੇ ਬੱਚਿਆਂ ਨੂੰ ਬੜਾ ਘਰੀਂ ਸਮਝਾਉਣਾ ਚਾਹੀਦਾ ਆਪਾਂ ਨੂੰ ਕਿ ਆਪਾਂ ਉਹਨਾਂ ਨੂੰ ਵਾਹਨ ਨਾ ਦਈਏ, ਉਹਨਾਂ ਨੂੰ ਵਾਹਨ ਦੇਣਾ ਹੀ ਨਹੀਂ ਚਾਹੀਦਾ ਆਪਾਂ ਨੂੰ। ਜਦੋਂ ਤੱਕ ਉਹ ਨਹੀਂ ਇਸ ਦੇ ਕਾਬਲ ਹੁੰਦੇ, 18 ਸਾਲ ਤੋਂ ਉੱਪਰ ਨਹੀਂ ਹੁੰਦੇ, ਤਾਂ ਉਹਨਾਂ ਨੂੰ ਵਾਹਨ ਦੇਣਾ ਨਹੀਂ ਚਾਹੀਦਾ ਮਾਪਿਆਂ ਨੂੰ। ਇਹ ਮਾਪਿਆਂ ਵਾਸਤੇ ਤਾਂ ਇਹ ਖੁਸ਼ੀ ਦੀ ਗੱਲ ਹੈ ਜੀ।
ਸੜਕ ਹਾਦਸੇ ਰੁਕेंगे ਇਹਦੇ ਨਾਲ?
ਫਰਕ ਪਏਗਾ ਜੀ, ਬਹੁਤ ਫਰਕ ਪਏਗਾ।
ਜੀ, ਆਪ ਜੀ ਦਾ?
ਮੇਰਾ ਨਾਮ ਇੰਦਰਜੀਤ ਹੈ।
ਇੰਦਰਜੀਤ ਜੀ, ਜਿਹੜਾ ਨਵਾਂ ਟ੍ਰੈਫਿਕ ਕਾਨੂੰਨ ਲਾਗੂ ਹੋ ਰਿਹਾ 1 ਅਗਸਤ ਤੋਂ, ਤੁਹਾਨੂੰ ਜਾਣਕਾਰੀ ਹੈ ਬੱਚਿਆਂ ਨੂੰ ਜਿਹੜਾ ਕਿਹਾ ਗਿਆ ਵੀ ਜੋ 18 ਸਾਲ ਤੋਂ ਘੱਟ ਉਮਰ ਦਾ ਬੱਚਾ ਹੈ ਉਹ ਬਾਈਕ ਔਰ ਕਾਰ ਲੈ ਕੇ ਨਹੀਂ ਆਵੇਗਾ।
ਠੀਕ ਹੈ ਜੀ।
ਔਰ ਜੁਰਮਾਨਾ 25,000 ਮਾਪਿਆਂ ਤੇ ਹੋਵੇਗਾ, ਬੱਚੇ ਤੇ ਜਿਹੜੀ ਕਾਰਵਾਈ ਹੋਣੀ ਹੈ, ਉਸਕੇ ਲਾਇਸੈਂਸ ਨਹੀਂ ਬਣਨੇ, ਉਹਦੇ ਪਾਸਪੋਰਟ में ਦਿੱਕਤ ਆਵੇਗੀ ਔਰ ਸੜਕ ਹਾਦਸੇ।
ਦੇਖੋ ਜੀ, ਸਕੂਲ ਦੇ ਵਿੱਚ ਅਨਾਉਂਸਮੈਂਟ ਕੀਤੀ ਸੀਗੀ ਵੀ 1 ਅਗਸਤ ਤੋਂ ਇਹ ਬੱਚਿਆਂ ਨੂੰ ਛੂਟ ਹੈ 1 ਅਗਸਤ ਤੱਕ, ਉਦੋਂ ਬਾਅਦ ਬੱਚਿਆਂ ਨੇ ਸਾਈਕਲ 'ਤੇ ਆਉਣਾ। ਮੇਰਾ ਬੇਟਾ ਹੁਣ 14 ਸਾਲ ਦਾ ਹੈ। ਹੁਣ ਬੇਟਾ ਕਹਿੰਦਾ, "ਪਾਪਾ, ਸਕੂਟਰੀ ਲੈ ਕੇ ਦੇ ਦੇ।" ਮੈਂ ਕਿਹਾ ਵੀ ਦੇਖੋ, ਹੁਣ ਤੈਨੂੰ ਸਕੂਟਰੀ ਲੈ ਕੇ ਦੇਣੀ, ਸਾਈਕਲ ਖੜਿਆ ਪੁਰਾਣਾ ਘਰੇ, ਵੀ ਉਹਦੀ ਕਰਾ ਰਿਪੇਅਰ, ਉਹਨੂੰ ਚਲਾਓ।
ਕਰਾ ਦੀ ਰਿਪੇਅਰ?
ਰਿਪੇਅਰ ਕਰਾ ਦੇ ਜੀ ਉਹਦੀ। 1 ਅਗਸਤ ਤੋਂ ਹੁਣ ਉਹ ਸਾਈਕਲ 'ਤੇ ਜਾਏਗਾ। ਹੁਣ ਰੂਲ ਇਸ ਤਰ੍ਹਾਂ ਜੀ, 25,000 ਰੁਪਏ ਦਾ ਜੁਰਮਾਨਾ ਹੈ।
ਤੇ ਮਾਂ-ਬਾਪ ਨੂੰ 3 ਸਾਲ ਦੀ ਕੈਦ ਹੈ।
ਜ਼ਿੰਦਗੀ ਨੂੰ ਬਚਾਉਣਾ ਵੀ,
ਜ਼ਿੰਦਗੀ ਨੂੰ ਬਚਾਉਣਾ ਵੀ ਜ਼ਰੂਰੀ ਹੈ ਤੇ ਬੱਚਿਆਂ ਦੀ ਕਸਰਤ ਵਾਸਤੇ ਵੀ ਬਹੁਤ ਜ਼ਰੂਰੀ ਹੈ। ਦੇਖੋ, ਗੌਰਮੈਂਟ ਦੇ ਰੂਲ ਨੇ, ਇਹਨਾਂ ਮੁਤਾਬਕ ਸਾਨੂੰ ਚੱਲਣਾ ਪੈਣਾ। ਨਾਲੇ ਬੱਚੇ ਜਦੋਂ ਐਕਟਿਵਾ ਵਗੈਰਾ ਚਲਾਉਂਦੇ ਨੇ ਤਾਂ ਐਕਸੀਡੈਂਟ ਹੋਣ ਦਾ ਵੀ ਖਤਰਾ ਰਹਿੰਦਾ।
ਬਿਲਕੁਲ ਹੋਈ।
ਇਹ ਸਰਕਾਰ ਦਾ ਜਿਹੜਾ ਰੂਲ ਹੈ ਬਿਲਕੁਲ ਸਹੀ ਹੈ, ਅਸੀਂ ਇਹਦੇ ਨਾਲ ਸਹਿਮਤ ਹਾਂ। ਅਸੀਂ ਹੋਰ ਮਾਂ-ਬਾਪਾਂ ਨੂੰ ਵੀ ਗੁਜ਼ਾਰਿਸ਼ ਕਰਦੇ ਹਾਂ ਵੀ ਉਹ ਆਪਣੇ ਬੱਚਿਆਂ ਨੂੰ ਸਮਝਾਉਣ ਤੇ ਸਾਈਕਲਾਂ 'ਤੇ ਭੇਜਣ ਜਾਂ ਫਿਰ ਆਪ ਛੱਡ ਕੇ ਆਉਣ ਬੱਚਿਆਂ ਨੂੰ। ਬਿਲਕੁਲ ਵੀ ਬਾਜ਼ਾਰਾਂ ਦੇ ਵਿੱਚ ਇਹ ਨਹੀਂ ਹੈ ਵੀ ਇਕੱਲੇ ਸਕੂਲ ਦੇ ਵਿੱਚ ਹੀ ਭੇਜਣੇ ਨੇ, ਤਾਂ ਆਮ ਵੀ ਬੱਚਿਆਂ ਨੂੰ ਸਕੂਟਰੀ ਨਾ ਦੇਣ, ਅਨਟ੍ਰੇਨਡ ਬੱਚੇ ਨੇ ਜਿਹੜੇ।
ਰਾਕੇਸ਼ ਕੁਮਾਰ ਗਰਗ ਜੀ।
ਹਾਂ ਰਕੇਸ਼ ਜੀ, ਜਿਸ ਤਰ੍ਹਾਂ ਨਵਾਂ ਕਾਨੂੰਨ ਆਇਆ ਹੈ, ਸਾਈਕਲ ਖਰੀਦਣ ਲਈ ਲੋਕ ਕਿੰਨਾ?
ਹਾਂਜੀ ਹਾਂ, ਲੋਕ ਆ ਰਹੇ ਨੇ ਜੀ, ਰੇਟ ਰੂਟ ਪੁੱਛਦੇ ਨੇ ਜੀ, ਕਹਿੰਦੇ ਲਵਾਂਗੇ, ਜਿਸ ਤਰ੍ਹਾਂ ਜਿਸ ਤਰ੍ਹਾਂ ਸੈਟਿੰਗ ਬੈਠੇਗੀ ਗਵਰਨਮੈਂਟ ਦੀ, ਉਦੋਂ ਉਦੋਂ ਸਾਈਕਲ ਖਰੀਦਣਾ ਸ਼ੁਰੂ ਕਰਨਗੇ ਜੀ। ਹਾਂ ਜੀ।
ਤੇ ਨਾਲੇ ਸਿਹਤ ਤੇ ਵੀ ਸਾਈਕਲ ਚਲਾਓਗਾ ਤਾਂ ਸਿਹਤ
ਸਿਹਤ ਲਈ ਬਹੁਤ ਵਧੀਆ ਹੈ ਸਾਈਕਲ, ਡਾਕਟਰ ਕੋਲ ਜਾਣ ਦੀ ਲੋੜ ਨਹੀਂ। ਜਿਹੜਾ ਬੰਦਾ ਸਾਈਕਲ ਚਲਾਉਂਦਾ ਉਹ ਤੰਦਰੁਸਤ ਰਹਿੰਦਾ ਸਦਾ ਲਈ।
ਇਸ ਟਾਈਮ ਕਿੰਨੀ ਕੀਮਤ ਚੱਲ ਰਹੀ ਹੋਗੀ ਸਾਈਕਲ ਦੀ ਅੰਦਾਜ਼ਾ?
ਸਾਈਕਲ ਦੀ ਕੀਮਤ ਜੀ 4000, 5000, 6000।
ਅੱਗੇ ਤੱਕ ਕਿੰਨੀ ਹੈ?
ਬਾਕੀ ਫੈਂਸੀ ਸਾਈਕਲ ਹੈ ਜੀ, ਇਹਨਾਂ ਦੀ ਕੋਈ ਕੀਮਤ ਨਹੀਂ ਹੈਗੀ, ਇਹ 5000 ਰੁਪਏ ਤੋਂ ਲੈ ਕੇ 25-30 ਹਜ਼ਾਰ ਰੁਪਏ ਤੱਕ ਸਾਈਕਲ ਹੈਗੇ ਜੀ।
ਤਾਂ ਆਉਣ ਲੱਗਿਆ ਗਾਹਕ ਮਤਲਬ ਪੁੱਛਣ ਰਹੇ ਹੈ?
ਹਾਂ ਜੀ, ਗਾਹਕ ਪੁੱਛ ਰਿਹਾ ਜੀ, ਫਿਲਹਾਲ ਪੁੱਛ ਰਹੇ ਨੇ ਜੀ, ਚਲੋ ਲੈਣਗੇ, ਲੈਣਗੇ ਤਾਂ ਹੈ ਹੀ ਜੀ, ਜਦੋਂ ਕੋਈ ਲਾਅ ਬਣਦਾ ਜਾਂ ਕਾਨੂੰਨ ਕੋਈ ਬਣਾਉਂਦੀ ਹੈ ਗਵਰਨਮੈਂਟ, ਫਿਰ ਉਹਦਾ ਸਿਸਟਮ ਦਾ ਬਣਦਾ ਹੀ ਹੈ ਜੀ।
ਠੀਕ ਹੈ ਜੀ। ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.